ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਫੁੱਲ, ਪ੍ਰਧਾਨ ਨੌਜਵਾਨ ਸਭਾ, ਤੇ ਮੇਰੇ ਨਾਲ ਗੁਰਦੁਆਰਾ ਬਾਬਾ ਕਾਹਨ ਦਾਸ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਬੱਸਣ ਜੀ ਤੇ ਸਾਡੇ ਮਾਸਟਰ ਜੀ ਮਾਸਟਰ ਵੇਦ ਪ੍ਰਕਾਸ਼ ਜੋਸ਼ੀ ਜੀ। ਅੱਜ ਅਸੀਂ ਸਾਰੇ ਇਕੱਠੇ ਹੋਏ ਆ ਜੀ ਅ, ਫੁੱਟਬਾਲ ਗਰਾਊਂਡ ਦੇ ਵਿੱਚ, ਜਿਸ ਨੂੰ ਅਸੀਂ ਤਖੀਏ ਵਾਲੀ ਗਰਾਊਂਡ ਵੀ ਕਹਿੰਦੇ ਹਾਂ। ਸੋ ਸਾਰੇ ਹੀ ਫੇਸਬੁੱਕ, ਇੰਸਟਾਗ੍ਰਾਮ ਜਿੰਨੇ ਵੀ ਵਰਤ ਰਹੇ, ਅਸੀਂ ਅੱਜ ਇੱਕ ਵਧੀਆ ਮੈਸੇਜ ਤੇ ਇੱਕ ਵਧੀਆ ਵੀਡੀਓ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਆਏ ਹਾਂ। ਅਸੀਂ ਦੱਸਣਾ ਚਾਹੁੰਦੇ ਹਾਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਅਤੇ ਸਾਰੇ ਐਨ ਆਰ ਆਈ ਵੀਰਾਂ ਨੂੰ ਕਿ ਇੱਕ ਬੂਟੇ ਲਾਉਣ ਦੀ ਮੁਹਿੰਮ ਜੋ ਅਸੀਂ ਸੋਚਿਆ ਸੀ ਨੌਜਵਾਨ ਸਭਾ ਨੇ ਵੀ ਇਸ ਸਾਲ 'ਚ ਅਸੀਂ ਤਿੰਨ ਸੌ ਬੂਟਾ ਜਿਹੜਾ ਉਹ ਆਪਣੇ ਨਗਰ 'ਚ ਲਗਾਵਾਂਗੇ, ਜਿਹੜੇ ਕਿ ਅਸੀਂ ਹੁਣ ਸ਼ੁਰੂਆਤ ਕਰ ਚੁੱਕੇ ਹਾਂ। ਅੱਜ ਅਸੀਂ ਤਖੀਏ ਵਾਲੀ ਗਰਾਊਂਡ ਦੇ ਵਿੱਚ ਪੰਜਾਹ ਬੂਟੇ ਲਗਾਉਣ ਜਾ ਰਹੇ ਹਾਂ, ਜਿਹੜੀ ਸਾਡੀ ਸ਼ੁਰੂਆਤ ਹੈ। ਅਤੇ ਮੈਂ ਧੰਨਵਾਦ ਕਰਦਾ ਹਾਂ ਆਪਣੇ ਸਾਰੇ ਸਾਰੇ ਹੀ ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਹੀ ਸਹਿਯੋਗ ਦਿੱਤਾ ਹੈ। ਤੇ ਇਸ ਬੂਟੇ ਲਗਾਉਣ ਵਿੱਚ ਵੀ ਸਾਡੇ ਪ੍ਰਧਾਨ ਜੀ ਸਰਦਾਰ ਪਰਮਜੀਤ ਸਿੰਘ ਵਸਣ ਜੀ ਅਤੇ ਮਾਸਟਰ ਜੀ ਦਾ ਵਿਸ਼ੇਸ਼ ਸਹਿਯੋਗ ਹੈ। ਪ੍ਰਜਾ- ਪ੍ਰਧਾਨ ਜੀ ਨੇ ਵੀ ਸਾਨੂੰ ਇਹ ਥਾਪੜਾ ਦਿੱਤਾ ਹੈ ਵੀ ਜਿੱਥੇ ਵੀ ਕਿਤੇ ਬੂਟੇ ਲਾਉਣੇ ਹਨ, ਸਾਡੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਲੋੜ ਹੈ ਤੇ ਸਾਨੂੰ ਦੱਸੋ। ਤੇ ਅੱਜ ਮੈਂ ਸਾਰੇ ਹੀ ਆਪਣੇ ਦੋਸਤਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿੰਨੇ ਵੀ ਬੂਟੇ ਅੱਜ ਇਸ ਗਰਾਊਂਡ 'ਚ ਲੱਗਣ ਜਾ ਰਹੇ ਆ, ਉਹ ਸਾਡੀ ਵੱਡੀ ਭੈਣ ਜੋ ਕਿ ਆਸਟ੍ਰੇਲੀਆ ਵਿੱਚ ਵਸੀ ਹੋਈ ਹੈ, ਅਨੂ ਦੀਦੀ, ਉਹਨਾਂ ਵੱਲੋਂ ਇਹ ਜਿਹੜੇ ਬੂਟਿਆਂ ਦੀ ਸੇਵਾ ਆ। ਤੇ ਉਹਨਾਂ ਨੇ ਸਾਨੂੰ ਨਾਲ ਇਹ ਵੀ ਕਿਹਾ ਕਿ ਹੋਰ ਵੀ ਬੂਟਿਆਂ ਦੀ ਜ਼ਰੂਰਤ ਹੋਵੇ ਤੇ ਸਾਨੂੰ ਜ਼ਰੂਰ ਦੱਸਿਓ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਸਾਡੇ ਅਨੂ ਦੀਦੀ ਆ, ਸਾਡੇ ਵੱਡੇ ਭੈਣ, ਉਹ ਮਾਸਟਰ ਜੀ ਦੀ ਲੜਕੀ ਆ, ਜੋ ਕਿ ਅੱਜ ਕੱਲ੍ਹ ਆਸਟ੍ਰੇਲੀਆ ਵਿੱਚ ਵਸਦੀ ਆ। ਅਸੀਂ ਫੇਸਬੁੱਕ ਜਰੀਏ, YouTube ਤੇ ਇੰਸਟਾਗ੍ਰਾਮ ਜਰੀਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਇਹ ਇੱਕ ਵੀਡੀਓ ਦੇ ਵਿੱਚ ਅਸੀਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਕੰਮ, ਜਿੱਦਾਂ ਕਿ ਪਿੰਡ ਦੇ ਕੋਈ ਵੀ ਚੰਗੇ ਕੰਮ ਲਾ ਲਓ, ਬੂਟੇ ਲਾਉਣਾ ਜਾਂ ਹੋਰ ਵੀ ਬਹੁਤ ਸਾਰੇ ਕੰਮ ਹੁੰਦੇ ਆ, ਉਹ ਨੌਜਵਾਨ ਸਭਾ ਅਕਸਰ ਕਰਦੀ ਰਹਿੰਦੀ ਆ ਤੇ ਸਾਨੂੰ ਸਾਰਾ ਪਿੰਡ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਐਨ ਆਰ ਆਈ ਸਾਰੇ ਹੀ ਸਹਿਯੋਗ ਕਰਦੇ ਰਹਿੰਦੇ ਆ। ਠੀਕ ਹੈ ਜੀ, ਅੱਜ ਇਸ ਵੀਡੀਓ ਵਿੱਚ ਅਸੀਂ ਇਹੀ ਦੱਸਣ ਲਈ ਆਏ ਹਾਂ ਕਿ ਪਿੰਡ ਦੇ ਵਿੱਚ ਬੂਟੇ ਲਾਉਣ ਦੀ ਮੁਹਿੰਮ ਜਿਹੜੀ ਆ ਸ਼ੁਰੂ ਕਰ ਦਿੱਤੀ ਆ ਤੇ ਸ਼ੁਰੂਆਤ ਦੇ ਵਿੱਚ ਸਾਨੂੰ ਮਾਸਟਰ ਵੇਦ ਪ੍ਰਕਾਸ਼ ਜੀ ਨੇ ਬਹੁਤ ਸਹਿਯੋਗ ਦਿੱਤਾ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਨਾਲ ਬੇਨਤੀ ਕਰਦੇ ਹਾਂ, ਜੇਕਰ ਕੋਈ ਵੀ ਬੂਟੇ ਕਿਸੇ ਨੇ ਕਿਤੇ ਵੀ ਲਵਾਉਣੇ ਹੋਣ, ਜਿੱਥੇ ਅਗਲਾ ਸਾਂਭ ਸਕਦਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਖੁਦ ਕੋਲੋਂ ਬੂਟੇ ਲਵਾ ਕੇ ਦਵਾਂਗੇ। ਠੀਕ ਹੈ ਜੀ, ਤੇ ਬਾਕੀ ਇਸ ਸੀਜ਼ਨ ਵਿੱਚ ਤਿੰਨ ਸੌ ਬੂਟਾ ਅਸੀਂ ਆਪਣੇ ਪਿੰਡ ਵਿੱਚ ਲਗਾਵਾਂਗੇ। ਸੋ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਵੀ ਕਰਨੀ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਜੀ।